ਮੇਰਾ ਨਾਮ ਦਰਾਸ ਸਿੰਘ ਹੈ ਪ੍ਰਿੰਟ ਬਖਤਗੜ ਤੋਂ ਜੀ ਤੇ ਮੈਂ ਪੈਸੇ ਬੈਂਕ ਚੋਂ ਕਢਾ ਕੇ ਲਿਆ ਸੀ ਉਸ ਤੋਂ ਬਾਅਦ ਮੈਂ ਆ ਕੇ ਭਗਤ ਸਿੰਘ ਦੇ ਬੁੱਤ ਕੋਲ ਆ ਜਿਹੜੀ ਵਿਜੇ ਦੁਕਾਨ ਆ ਉੱਥੇ ਆ ਕੇ ਬਹਿ ਗਿਆ ਜਦੋਂ ਮੈਂ ਸੌਦਾ ਲਿਆ ਤਾਂ ਉੱਥੇ ਇੱਕ ਮੇਰੇ ਸੱਜੇ ਪਾਸੇ ਜਨਾਨੀ ਬੈਗੀ ਤੇ ਸੌਦਾ ਲੈ ਕੇ ਮੈਂ ਜਦੋਂ ਪਰਪਰਾ ਪਰਸ ਖੋਲਿਆ ਤਾਂ ਉਹਦੇ ਵਿੱਚ ਮੈਂ 10000 ਦੀ ਗੁੱਟੀ ਕੱਢ ਕੇ 1000 ਰੁਪਏ ਉਹਨਾਂ ਨੂੰ ਦੇਤਾ ਉਦੋਂ ਖੋਲਿਆ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕਟ ਕੇ ਲਾ ਕੇ ਜਦੋਂ ਮੈਂ ਖੜਾ ਡੰਗਣ ਲੱਗਾ ਕਰ ਵੀ ਮੈਨੂੰ ਕਹਾ ਵੀ ਤੇ ਮੇਰੇ ਮੜਿਆ ਪਿੱਛੇ ਹਟ ਜਾ ਤੇ ਉਹ ਪਿੱਛੇ ਨੇੜੀ ਤੇ ਜਦੋਂ ਮੈਂ ਅਸੀਂ ਗਾਹਾਂ ਜਾ ਕੇ ਮੈਂ ਗਿਆ ਗੱਡੀ 'ਚ ਬੈਠਿਆ ਤਾਂ ਉਹ ਇਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ ਉਥੋਂ ਮੇਰਾ ਮੋਬਾਈਲ ਵਿੱਚ ਸੀ ਮੋਬਾਈਲ ਡਿੱਗ ਪਿਆ ਆਪਣੀ ਸ਼ੀਟ ਤੇ ਮੈਂ ਸ਼ੀਟ ਨੇ ਦੇਖਿਆ ਮਾ ਮੋਬਾਈਲ ਮੇਰਾ ਇਹਦੇ ਵਿੱਚ ਸੀ ਜਦੋਂ ਮੈਂ ਮੋਬਾਈਲ ਚੱਕ ਕੇ ਦੇਖਿਆ ਉਹ ਮੈਂ ਕੱਟ ਦੇਖ ਲਿਆ ਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ ਲੱਕੀ ਨੂੰ ਵੀ ਆ ਮੇ ਤਾਂ ਪੈਸੇ ਕੱਟ ਆ ਕੱਟ ਮਾਰਿਆ ਪੈਸੇ ਨਿਕਲ ਗਏ ਯਾਨੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ ਦੋ ਜਗ੍ਹਾ ਪਾਏ ਸੀ ਇਕਾਂ ਲੇ 50000 ਰੁਪਏ 50000 ਰੁਪਏ ਜਿਹੜਾ ਸੀ ਉਹਨੇ ਕੱਢ ਲਿਆ ਉਹ ਟੋਟਲ ਤਾਂ 1.5 ਲੱਖ ਰੁਪਈਆ ਸੀਗਾ ਮੇਰਾ ਤੇ ਉਹ ਜਿਹੜਾ ਮੈਂ ਥੋੜਾ ਬੀਕਾ ਜੇ ਦੇ ਵੀ ਆਇਆ ਸੀ ਤੇ ਉਸ ਤੋਂ ਬਾਅਦ 50 ਕੱਢ ਲਿਆ ਤੇ ਅਸੀਂ ਫਿਰ ਉਹਦੀ ਦੁਕਾਨ ਤੇ ਆ ਗਏ ਸਾਡੇ ਆਉਣ ਤੋਂ ਬਾਅਦ ਚ ਦੁਕਾਨ ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਪੁੱਜਿਆ ਵੀ ਪਰ ਮੋਟਰਸਾਈਕਲ ਕੋਈ ਪਤਾ ਨਹੀਂ ਲੱਗਿਆ ਤੇ ਮੰਗੇ ਚਾਹੁੰਦੇ ਵੀ ਸਾਡਾ ਜਿਹੜਾ ਨੁਕਸਾਨ ਉਹ ਸਾਨੂੰ ਪੈਸੇ ਦਵਾਏ ਜਾਣ ਜੋ ਸਾਡੇ ਕਮਾਈ ਦੇ ਪੈਸੇ ਸੀ ਉਹ ਤੇ ਅਬ ਪਰ ਮੇਰੇ ਬੈਗ ਪਰਸ ਘਟਿਆ ਵਾ ਮੈਂ ਦੇਖ ਆਇਆ ਇਹ ਇਹ ਕੱਲੇ ਘਟਨਾ ਵਾਪਰੀ ਆ ਨੋ ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ ਚ ਇੱਕ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ ਇਹਨਾਂ ਦੇ ਕੋਲ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਤੇ ਉੱਥੇ ਕੁਛ ਅਣਪਛਾਤੀ ਇੱਕ ਔਰਤਾਂ ਨੋ ਲੋ ਇਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਪਲੇਟ ਦੇ ਨਾਲ ਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ ਜੋ ਕਿ ਇਹਨਾਂ ਨੇ ਕਰੀਬ 50000 ਰੁਪਏ ਕੈਸ਼ ਦੱਸਿਆ ਤੇ ਅਸੀਂ ਇਹਨਾਂ ਦੇ ਐਫਆਈਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ ਐਸਐਚਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀਸੀਟੀਵੀ ਚੈਕਿੰਗ ਦੀਏ ਤੇ ਹੋਰ ਸਾਰੀਆਂ ਟੀਮਾਂ ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟ੍ਰੇਸ ਕਰ ਲਿਆ ਜਾਏਗਾ ਤੇ ਜਿਹੜੀਆਂ ਦੋਸ਼ੀ ਔਰਤਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜਾ ਸਤਰਕ ਰਹਿਣ ਜਦੋਂ ਵੀ ਆਪ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ 골ਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾ ਕੇ ਤੇ ਲੈ ਕੇ ਜਾਂਦੇ ਨੇ ਉਹ ਥੋੜਾ ਉਹਨੂੰ ਕੋਸ਼ਿਸ਼ ਰਹਿਣ ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ ਉਹਦੇ ਤੇ ਨਿਗਾਹ ਰੱਖਣ ਤੇ ਕੋਈ ਵੀ ਇਹੋ ਜੀ ਜਾਣਕਾਰੀ ਹੁੰਦੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨਾ